ਦੁਨੀਆ ਜਾਣਦੀ ਹੈ ਕਿ ਦੇਸ਼ ਦੇ ਸਾਬਕਾ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਜੀ ਦਾ ਦੇਰ ਰਾਤ ਦੇਹਾਂਤ ਹੋ ਗਿਆ ਹੈ ਤੇ ਸਾਡਾ ਫਰਜ਼ ਹੈ ਕਿ ਉਹਨਾਂ ਦੀਆਂ ਜਿਹੜੀਆਂ ਯਾਦਾਂ ਨੇ, ਜਿੱਥੇ ਜਿੱਥੇ ਉਹਨਾਂ ਦੀ ਯਾਦਾਂ, ਜਿੱਥੇ ਜਿੱਥੇ ਦੀਆਂ ਉਹਨਾਂ ਦੀਆਂ ਜੱਦੀ ਪੁਸ਼ਤੀ ਯਾਦਾਂ ਨੇ, ਉਹਨਾਂ ਨੂੰ ਤੁਹਾਡੇ ਰੂਬਰੂ ਕਰਵਾਉਣਾ। ਤੇ ਇਸ ਸਮੇਂ ਅਸੀਂ ਅੰਮ੍ਰਿਤਸਰ ਦੇ ਹਿੰਦੂ ਸਭਾ ਕਾਲਜ 'ਚ ਮੌਜੂਦ ਹਾਂ, ਜਿੱਥੇ ਕਿ ਉਹਨਾਂ ਨੇ ਆਪਣੀ ਕਾਲਜ ਦੀ ਜਿਹੜੀ ਪੜ੍ਹਾਈ ਹੈ ਉਸ ਨੂੰ ਮੁਕੰਮਲ ਕੀਤਾ। ਤੁਹਾਨੂੰ ਦੱਸ ਦਈਏ, ਤਿੰਨ ਸਾਲ ਇਸ ਕਾਲਜ ਦੇ ਵਿੱਚ ਉਹਨਾਂ ਨੇ ਆਪਣੀ ਪੜ੍ਹਾਈ ਪੂਰੀ ਕੀਤੀ ਨੇ, ਉਸ ਦੀਆਂ ਯਾਦਾਂ ਦਿਖਾ ਰਹੇ ਹਾਂ। ਇਹ ਕੋਈ ਵੀ ਉਸ ਬੰਨੇ ਅੰਦਾਜ਼ਾ ਨਹੀਂ ਲਗਾ ਸਕਦਾ ਸੀ ਆਉਣ ਵਾਲੇ ਸਮੇਂ ਦੇ ਵਿੱਚ ਉਹ ਦੇਸ਼ ਦੇ ਪ੍ਰਧਾਨ ਮੰਤਰੀ ਬਣਨਗੇ। ਇਹ ਤਸਵੀਰ ਤੇ ਜਿਹੜੀ ਤੁਸੀਂ ਦੇਖ ਪਾ ਰਹੇ ਹੋ, ਰੋਲ ਆਫ ਆਨਰ ਅਕੈਡਮਿਕ, ਸਭ ਨਾਲੋਂ ਪਹਿਲਾ ਨਾਮ ਜਿਹੜਾ ਹੈ ਉੱਨੀ ਸੌ ਪੰਜਾਹ ਤੋਂ ਲੈ ਕੇ ਉੱਨੀ ਸੌ ਇਕਵੰਜਾ ਮਨਮੋਹਨ ਸਿੰਘ ਜੀ ਦਾ। ਤੇ ਤੁਸੀਂ ਦੇਖੋ ਕਿ ਇਹ ਯਾਦਾਂ ਜਿਹੜੀਆਂ ਨੇ ਇਹ ਹਿੰਦੂ ਕਾਲਜ ਦੇ ਵਿੱਚ ਨੇ, ਉਹਨਾਂ ਦੀਆਂ ਉਸੇ ਪ੍ਰਕਾਰ ਜਿਹੜੀਆਂ ਯਾਦਾਂ।
ਸੋ ਡਾਕਟਰ ਮਨਮੋਹਨ ਸਿੰਘ ਜੀ ਦਾ ਸਟੈਚਰ ਇੰਨਾ ਵੱਡਾ ਸਟੈਚਰ ਸੀ, ਤੁਸੀਂ ਤਸਵੀਰਾਂ 'ਚ ਦੇਖ ਰਹੇ ਹੋ ਕਿ ਇਹ ਉਹਨਾਂ ਦੇ ਕਾਲਜ ਦੇ ਪ੍ਰੈਮਿਸਿਸ ਆ, ਰੂਮਸ ਆ, ਜਿਹੜਾ ਮੀਟਿੰਗ ਹਾਲ ਵੀ ਆ, ਉਹਦੇ ਵਿੱਚ ਵੀ ਚੌਂ ਤਰਫੇ ਡਾਕਟਰ ਮਨਮੋਹਨ ਸਿੰਘ ਜੀ ਦੀਆਂ ਤਸਵੀਰਾਂ ਲਗਾਈਆਂ ਗਈਆਂ। ਦੋ ਹਜ਼ਾਰ ਅਠਾਰਾਂ ਦੇ ਵਿੱਚ ਵੀ ਡਾਕਟਰ ਮਨਮੋਹਨ ਸਿੰਘ ਜੀ ਇੱਥੇ ਆਉਂਦੇ ਆ। ਆਪਣੀ ਐਜੂਕੇਸ਼ਨ ਦੇ ਵਿੱਚ ਜਿਹੜੇ ਟੀਚਰਸ ਦੀ ਸਭ ਤੋਂ ਵੱਡੀ ਕੰਟਰੀਬਿਊਸ਼ਨ ਆ, ਜਿਵੇਂ ਕਿ ਪ੍ਰਿੰਸੀਪਲ ਸੰਤ ਰਾਮ ਗਰੋਵਰ ਦਾ ਉਹਨਾਂ ਨੇ ਨਾਮ ਲਿਆ, ਪ੍ਰੋਫੈਸਰ ਮਸਤਰਾਮ ਦਾ ਨਾਮ ਲਿਆ, ਪ੍ਰੋਫੈਸਰ ਜੁਗਲ ਕਿਸ਼ੋਰ ਤ੍ਰਿਖਾ ਦਾ ਨਾਮ ਲਿਆ, ਜਿਨ੍ਹਾਂ ਨੇ ਉਹਨਾਂ ਨੂੰ ਇਕਨੋਮਿਕਸ ਪੜ੍ਹਾਈ। ਹੁਣ ਅਸੀਂ ਕਲਾਸਰੂਮ ਵੀ ਉਹਨਾਂ ਦੇ ਦੇਖ ਰਹੇ ਹਾਂ, ਐਂਟਰ ਕਰ ਰਹੇ ਹਾਂ, ਜਿੱਥੇ ਓਲਡ ਸਟਾਈਲ ਗੈਲਰੀ ਬਣੀ ਆ, ਜਿੱਥੇ ਵਿਦਿਆਰਥੀ ਬੈਠ ਕੇ ਪੜ੍ਹਿਆ ਕਰਦੇ ਆ। ਡਾਕਟਰ ਮਨਮੋਹਨ ਸਿੰਘ ਇੱਕ ਐਸੀ ਸ਼ਖਸੀਅਤ ਸੀ, ਮੈਂ ਅੱਗੇ ਹੀ ਅਰਜ਼ ਕੀਤਾ ਕਿ ਉਹਨਾਂ ਨੂੰ ਭਾਰਤੀ ਆਰਥਿਕ ਸੁਧਾਰਾਂ ਦਾ ਆਰਕੀਟੈਕਟ ਕਿਹਾ ਜਾਂਦਾ। ਉਹਨਾਂ ਦਾ ਸ਼ਾਂਤ ਸੁਭਾਅ, ਉਹਨਾਂ ਦਾ ਘੱਟ ਬੋਲਣਾ, ਉਹਨਾਂ ਦਾ ਸਿੰਪਲ ਲਿਵਿੰਗ, ਹਾਈ ਥਿੰਕਿੰਗ ਰੱਖਣਾ, ਉਹਨਾਂ ਦੇ ਵਿਚਾਰਾਂ ਦੇ ਸੁਮੇਲ ਨੂੰ ਬਹੁਤ ਉੱਚ ਪੱਧਰੀ ਬਣਾਏ ਰੱਖਣਾ, ਉਹਨਾਂ ਦੀ ਰਾਜਨੀਤਿਕ ਪਰਸੋਨੀਫਾਈ ਨੂੰ ਬਹੁਤ ਤਗੜੇ ਲੈਵਲ ਤੇ ਬਿਆਨ ਕਰਦਾ। ਬੜੇ ਕੋਮਲ ਹਿਰਦੇ ਨਾਲ, ਬੜੇ ਦਿੱਗਜ ਤਰੀਕੇ ਦੇ ਨਾਲ ਵੀ ਭਾਰਤ ਨੂੰ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਲਿਜਾਣਾ, ਨਾਮਣਾ ਖੱਟਣਾ, ਔਰ ਉਹਨਾਂ ਨੇ ਉਹ ਕਰਕੇ ਇੰਪਲੀਮੈਂਟ ਔਨ ਗਰਾਊਂਡ ਦਿਖਾ ਦਿੱਤਾ, ਅਮਲ ਦਰਾਮਦ ਕਰਾ ਕੇ ਦਿਖਾ ਦਿੱਤਾ। ਅੱਜ ਦੇ ਪ੍ਰਾਈਮ ਮਿਨਿਸਟਰ ਸ਼੍ਰੀ ਨਰਿੰਦਰ ਮੋਦੀ ਵੀ ਉਹਨਾਂ ਦਾ ਸਤਿਕਾਰ ਸਨਮਾਨ ਕਰਦੇ, ਉਹਨਾਂ ਦੇ ਚਰਨ ਛੂੰਹਦੇ, ਉਹਨਾਂ ਕੋਲੋਂ ਵਿਜ਼ਨ ਮੰਗਦੇ, ਉਹਨਾਂ ਕੋਲੋਂ ਡਾਇਰੈਕਸ਼ਨ ਮੰਗਦੇ ਦੇਖੇ ਗਏ ਆ।
ਦੁਨੀਆ ਜਾਣਦੀ ਹੈ ਕਿ ਦੇਸ਼ ਦੇ ਸਾਬਕਾ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਜੀ ਦਾ ਦੇਰ ਰਾਤ ਦੇਹਾਂਤ ਹੋ ਗਿਆ ਹੈ ਤੇ ਸਾਡਾ ਫਰਜ਼ ਹੈ ਕਿ ਉਹਨਾਂ ਦੀਆਂ ਜਿਹੜੀਆਂ ਯਾਦਾਂ ਨੇ, ਜਿੱਥੇ ਜਿੱਥੇ ਉਹਨਾਂ ਦੀ ਯਾਦਾਂ, ਜਿੱਥੇ ਜਿੱਥੇ ਦੀਆਂ ਉਹਨਾਂ ਦੀਆਂ ਜੱਦੀ ਪੁਸ਼ਤੀ ਯਾਦਾਂ ਨੇ, ਉਹਨਾਂ ਨੂੰ ਤੁਹਾਡੇ ਰੂਬਰੂ ਕਰਵਾਉਣਾ। ਤੇ ਇਸ ਸਮੇਂ ਅਸੀਂ ਅੰਮ੍ਰਿਤਸਰ ਦੇ ਹਿੰਦੂ ਸਭਾ ਕਾਲਜ 'ਚ ਮੌਜੂਦ ਹਾਂ, ਜਿੱਥੇ ਕਿ ਉਹਨਾਂ ਨੇ ਆਪਣੀ ਕਾਲਜ ਦੀ ਜਿਹੜੀ ਪੜ੍ਹਾਈ ਹੈ ਉਸ ਨੂੰ ਮੁਕੰਮਲ ਕੀਤਾ। ਤੁਹਾਨੂੰ ਦੱਸ ਦਈਏ, ਤਿੰਨ ਸਾਲ ਇਸ ਕਾਲਜ ਦੇ ਵਿੱਚ ਉਹਨਾਂ ਨੇ ਆਪਣੀ ਪੜ੍ਹਾਈ ਪੂਰੀ ਕੀਤੀ ਨੇ, ਉਸ ਦੀਆਂ ਯਾਦਾਂ ਦਿਖਾ ਰਹੇ ਹਾਂ। ਇਹ ਪੁਰਾਣੀਆਂ ਇਮਾਰਤਾਂ ਉਸੇ ਪ੍ਰਕਾਰ ਨੇ ਜਦੋਂ ਮਨਮੋਹਨ ਸਿੰਘ ਜੀ ਜਦੋਂ ਇਸ ਕਾਲਜ ਦੇ ਵਿੱਚ ਪੜ੍ਹਦੇ ਸੀ ਆਪਣੀ ਭਰੀ ਜਵਾਨੀ ਦੇ ਵਿੱਚ, ਤਾਂ ਕੋਈ ਵੀ ਉਸ ਬੰਨੇ ਅੰਦਾਜ਼ਾ ਨਹੀਂ ਲਗਾ ਸਕਦਾ ਸੀ ਆਉਣ ਵਾਲੇ ਸਮੇਂ ਦੇ ਵਿੱਚ ਉਹ ਦੇਸ਼ ਦੇ ਪ੍ਰਧਾਨ ਮੰਤਰੀ ਬਣਨਗੇ। ਇਹ ਤਸਵੀਰ ਤੇ ਜਿਹੜੀ ਤੁਸੀਂ ਦੇਖ ਪਾ ਰਹੇ ਹੋ, ਰੋਲ ਆਫ ਆਨਰ ਅਕੈਡਮਿਕ, ਸਭ ਨਾਲੋਂ ਪਹਿਲਾ ਨਾਮ ਜਿਹੜਾ ਹੈ ਉੱਨੀ ਸੌ ਪੰਜਾਹ ਤੋਂ ਲੈ ਕੇ ਉੱਨੀ ਸੌ ਇਕਵੰਜਾ ਮਨਮੋਹਨ ਸਿੰਘ ਜੀ ਦਾ। ਤੇ ਤੁਸੀਂ ਦੇਖੋ ਕਿ ਇਹ ਯਾਦਾਂ ਜਿਹੜੀਆਂ ਨੇ ਇਹ ਹਿੰਦੂ ਕਾਲਜ ਦੇ ਵਿੱਚ ਨੇ, ਉਹਨਾਂ ਦੀਆਂ ਉਸੇ ਪ੍ਰਕਾਰ ਜਿਹੜੀਆਂ ਯਾਦਾਂ ਨੇ। ਜਿਹੜੇ ਉਹਨਾਂ ਦੇ ਚਾਹਣ ਵਾਲੇ ਨੇ ਉਹ ਵੀ ਇੱਥੇ ਪਹੁੰਚੇ ਹੋਏ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਕਿਵੇਂ ਦਾ ਅੱਜ ਸ਼ਰਧਾਂਜਲੀ ਦਿੱਤੀ ਜਾ ਰਹੀ ਹੈ। ਪਵਨ ਜੀ, ਤੁਸੀਂ ਵੀ ਪਹੁੰਚੇ ਹੋ, ਤੁਸੀਂ ਵੀ ਉਹਨਾਂ ਦੇ ਚਾਹਣ ਵਾਲੇ ਹੋ, ਕਿਵੇਂ ਸ਼ਰਧਾਂਜਲੀ ਦਿੱਤੀ ਜਾ ਰਹੀ ਹੈ ਅੱਜ ਮਨਮੋਹਨ ਸਿੰਘ ਜੀ ਨੂੰ?
ਅ, ਦੇਖੋ, ਡਾਕਟਰ ਮਨਮੋਹਨ ਸਿੰਘ ਜੀ ਦਾ ਅਕਾਲ ਚਲਾਣਾ ਦੀ ਖਬਰ ਜਦੋਂ ਹੀ ਸਾਨੂੰ ਮਿਲਦੀ ਹੈ, ਸਾਡਾ ਮਨ ਬੜਾ ਵਿਚਲਿਤ ਹੁੰਦਾ, ਦੁਖੀ ਹੁੰਦਾ ਹੈ ਔਰ ਬੜੀ ਸ਼ੋਕ ਦੀ ਲਹਿਰ ਅੰਮ੍ਰਿਤਸਰ, ਪੰਜਾਬ, ਦੇਸ਼ੋ ਦੁਨੀਆ ਦੇ ਵਿੱਚ ਪਹੁੰਚ ਜਾਂਦੀ ਆ। ਡਾਕਟਰ ਮਨਮੋਹਨ ਸਿੰਘ ਇੱਕ ਐਸੀ ਸ਼ਖਸੀਅਤ ਜਿਹੜੇ ਗਾਹ ਟਾਊਨ, ਡਿਸਟ੍ਰਿਕਟ ਚਕਵਾਲ, ਅੱਜ ਦਾ ਪਾਕਿਸਤਾਨ, ਉੱਥੇ ਉਹਨਾਂ ਦਾ ਬਰਥ ਹੁੰਦਾ ਛੱਬੀ ਸੈਪਟੈਂਬਰ ਉੱਨੀ ਸੌ ਬੱਤੀ ਦੇ ਵਿੱਚ। ਅ, ਉਹਨਾਂ ਦੇ ਪਿਤਾ ਜੀ ਸਰਦਾਰ ਗੁਰਮੁਖ ਸਿੰਘ ਜੀ, ਮਾਤਾ ਜੀ ਅੰਮ੍ਰਿਤ ਕੌਰ ਜੀ ਦੇ। ਅ, ਉਸ ਤੋਂ ਬਾਅਦ ਅਲਟੀਮੇਟਲੀ ਉਹਨਾਂ ਦੇ ਲਾਈਫ ਦੇ ਵਿੱਚ ਇੰਨੇ ਵੱਡੇ ਵੱਡੇ ਚੈਲੰਜਸ ਰਹੇ ਆ ਕਿ ਉਹਨਾਂ ਦੀ earlier education Khalsa School in Peshawar ਹੁੰਦੀ ਆ ਤੇ ਉਹਨਾਂ ਦੀ ਫੈਮਿਲੀ ਚੌਦਾਂ ਸਾਲ ਦੇ ਜਦੋਂ ਸੀਗੇ ਉਦੋਂ ਮਾਈਗ੍ਰੇਟ ਕਰਕੇ ਅੰਮ੍ਰਿਤਸਰ ਦੇ ਵਿੱਚ ਆ ਜਾਂਦੀ ਆ ਔਰ ਬੜੀ ਯੰਗ ਏਜ ਦੇ ਵਿੱਚ ਉਹਨਾਂ ਦੇ ਮਾਤਾ ਜੀ ਵੀ ਅਕਾਲ ਚਲਾਣਾ ਕਰ ਜਾਂਦੇ ਆ। ਫਿਰ ਅਲਟੀਮੇਟਲੀ ਜਿਹੜੀ ਸਕੂਲਿੰਗ ਆ ਉਹ ਅੰਮ੍ਰਿਤਸਰ ਦੇ ਵਿੱਚ ਕਰਦੇ ਆ। ਤਾਂ ਜਿਵੇਂ ਤੁਸੀਂ ਦੱਸ ਹੀ ਦਿੱਤਾ, ਰੋਲ ਆਫ ਆਨਰ ਦੱਸ ਦਿੱਤਾ, ਬੋਰਡ ਲੱਗਾ ਆ, ਅੰਮ੍ਰਿਤਸਰ ਹਿੰਦੂ ਕਾਲਜ ਦੇ ਵਿੱਚ ਉਹ ਗ੍ਰੈਜੂਏਸ਼ਨ ਕਰ ਲੈਂਦੇ ਆ, ਬੀਏ ਆਨਰਸ ਕਰਦੇ ਇਕਨੋਮਿਕਸ ਦੇ ਵਿੱਚ। ਉਹਨਾਂ ਦੀ ਪਤਨੀ ਵੀ ਅ, ਗੁਰਸ਼ਰਨ ਕੌਰ ਜੀ ਵੀ ਅੰਮ੍ਰਿਤਸਰ ਦੇ ਨਾਲ ਹੀ ਸੰਬੰਧਿਤ ਹੈ। ਇਸ ਵੇਲੇ ਉਹਨਾਂ ਦੀਆਂ ਛੇ ਭੈਣਾਂ, ਉਹਨਾਂ ਦੇ ਉਹਨਾਂ ਦੀ ਐਕਸਟੈਂਡਡ ਫੈਮਿਲੀ ਵੀ ਅੰਮ੍ਰਿਤਸਰ ਦੇ ਵਿੱਚ ਹੈਗੀ ਆ। ਉਹਨਾਂ ਦੇ ਦੋ ਭਰਾ ਅ, ਜਿਹੜੇ ਗਾਰਮੈਂਟਸ ਦਾ ਬਿਜ਼ਨਸ ਕਰਦੇ ਆ, ਇੱਕ ਬ੍ਰਦਰ ਜਿਹੜੇ ਆ ਆਟੋ ਪਾਰਟਸ ਦਾ ਬਿਜ਼ਨਸ ਕਰਦੇ ਆ। ਸੋ ਡਾਕਟਰ ਮਨਮੋਹਨ ਸਿੰਘ ਜੀ ਦਾ ਸਟੈਚਰ ਇੰਨਾ ਵੱਡਾ ਸਟੈਚਰ ਸੀ, ਤੁਸੀਂ ਤਸਵੀਰਾਂ 'ਚ ਦੇਖ ਰਹੇ ਹੋ ਕਿ ਇਹ ਉਹਨਾਂ ਦੇ ਕਾਲਜ ਦੇ ਪ੍ਰੈਮਿਸਿਸ ਆ, ਰੂਮਸ ਆ, ਹਰ ਜਗ੍ਹਾ ਡਾਕਟਰ ਮਨਮੋਹਨ ਸਿੰਘ ਜੀ ਦੀਆਂ ਯਾਦਾਂ, ਉਹਨਾਂ ਦੀਆਂ ਤਸਵੀਰਾਂ ਨੂੰ ਇੱਥੇ ਸਮੋਇਆ ਗਿਆ। ਜਿਹੜਾ ਮੀਟਿੰਗ ਹਾਲ ਵੀ ਆ, ਉਹਦੇ ਵਿੱਚ ਵੀ ਚੌਂ ਤਰਫੇ ਡਾਕਟਰ ਮਨਮੋਹਨ ਸਿੰਘ ਜੀ ਦੀਆਂ ਅ, ਤਸਵੀਰਾਂ ਲਗਾਈਆਂ ਗਈਆਂ। ਦੋ ਹਜ਼ਾਰ ਅਠਾਰਾਂ ਦੇ ਵਿੱਚ ਵੀ ਡਾਕਟਰ ਮਨਮੋਹਨ ਸਿੰਘ ਜੀ ਇੱਥੇ ਆਉਂਦੇ ਆ ਤੇ ਬਹੁਤ ਅ, ਅੱਛੇ ਤਰੀਕੇ ਦੇ ਨਾਲ ਸਟੂਡੈਂਟਸ ਦੇ ਨਾਲ, ਆਪਣੇ ਆਡੀਅੰਸ ਦੇ ਨਾਲ ਇੰਟਰੈਕਟ ਕਰਦੇ ਆ, ਆਪਣਾ ਐਕਸਪੀਰੀਅੰਸ ਸ਼ੇਅਰ ਕਰਦੇ ਆ ਇਸ ਕਾਲਜ ਦਾ, ਜਿੱਥੇ ਉਹਨਾਂ ਨੂੰ ਰੋਲ ਆਫ ਆਨਰ ਵੀ ਦਿੱਤਾ ਜਾਂਦਾ ਹੈ। ਔਰ ਉਹਨਾਂ ਨੇ ਆਪਣੀ ਐਜੂਕੇਸ਼ਨ ਦੇ ਵਿੱਚ ਜਿਹੜੇ ਟੀਚਰਸ ਦੀ ਸਭ ਤੋਂ ਵੱਡੀ ਕੰਟਰੀਬਿਊਸ਼ਨ ਆ, ਜਿਵੇਂ ਕਿ ਪ੍ਰਿੰਸੀਪਲ ਸੰਤ ਰਾਮ ਗਰੋਵਰ ਦਾ ਉਹਨਾਂ ਨੇ ਨਾਮ ਲਿਆ, ਪ੍ਰੋਫੈਸਰ ਮਸਤਰਾਮ ਦਾ ਨਾਮ ਲਿਆ, ਪ੍ਰੋਫੈਸਰ ਜੁਗਲ ਕਿਸ਼ੋਰ ਤ੍ਰਿਖਾ ਦਾ ਨਾਮ ਲਿਆ, ਜਿਨ੍ਹਾਂ ਨੇ ਉਹਨਾਂ ਨੂੰ ਇਕਨੋਮਿਕਸ ਪੜ੍ਹਾਈ। ਔਰ ਉਸ ਕੋਰੀਡੋਰ ਦੇ ਵਿੱਚ ਅਸੀਂ ਚੱਲ ਰਹੇ ਹਾਂ ਜਿੱਥੇ ਕਲਾਸਰੂਮਸ ਹੈਗੇ ਆ। ਹੁਣ ਅਸੀਂ ਕਲਾਸਰੂਮ ਵੀ ਉਹਨਾਂ ਦੇ ਦੇਖ ਰਹੇ ਹਾਂ, ਐਂਟਰ ਕਰ ਰਹੇ ਹਾਂ, ਜਿੱਥੇ ਓਲਡ ਸਟਾਈਲ ਗੈਲਰੀ ਬਣੀ ਆ, ਜਿੱਥੇ ਵਿਦਿਆਰਥੀ ਬੈਠ ਕੇ ਪੜ੍ਹਿਆ ਕਰਦੇ ਆ। ਔਰ ਦੇਖੋ, ਤੁਸੀਂ ਐਂਟਰ ਕਰ ਗਏ ਅਸੀਂ ਤੇ ਗੈਲਰੀ ਬਣੀ ਆ, ਬੜੇ ਪੁਰਾਣੇ ਆਰਕੀਟੈਕਚਰਲ ਲੈਂਡਮਾਰਕਸ ਆ, ਪੁਰਾਣੀਆਂ ਯਾਦਾਂ ਤਾਜ਼ੀਆਂ ਕਰਦੇ ਆ। ਇੱਕ ਇੱਦਾਂ ਦੀ ਗੈਲਰੀ ਜਿਹੜੀ ਤੁਸੀਂ ਦੇਖੋ ਕਿ ਜੇ ਕੋਈ ਫਸਟ ਰੋ 'ਤੇ ਬੈਠਾ, ਉਹ ਵੀ ਕਲੈਰਿਟੀ ਦੇ ਨਾਲ ਬੋਰਡ ਨੂੰ ਦੇਖ ਪਾ ਰਿਹਾ, ਜੇ ਕੋਈ ਲਾਸਟ ਰੋ ਦੇ ਉੱਪਰ ਬੈਠਾ ਤੇ ਉਹ ਬੰਦਾ ਵੀ ਬੜੀ ਕਲੈਰਿਟੀ ਦੇ ਨਾਲ ਸਕਰੀਨ ਨੂੰ, ਬੋਰਡ ਨੂੰ ਦੇਖ ਪਾ ਰਿਹਾ, ਔਰ ਟੀਚਰਸ ਵੀ ਫਸਟ ਤੋਂ ਲੈ ਕੇ ਲਾਸਟ ਰੋ ਤੱਕ ਵਿਦਿਆਰਥੀ ਨੂੰ ਬੜੀ ਕਲੈਰਿਟੀ ਨਾਲ ਦੇਖਦੇ ਆ।
ਕਿੰਨਾ ਕੁ ਪ੍ਰਾਊਡ ਫੀਲ ਹੁੰਦਾ, ਤੁਸੀਂ ਵੀ ਅੰਮ੍ਰਿਤਸਰ ਸ਼ਹਿਰ ਦੇ ਹੋ ਤੇ ਮਨਮੋਹਨ ਸਿੰਘ ਜੀ ਅੰਮ੍ਰਿਤਸਰ ਦਾ ਜੱਦੀ ਪੁੱਦੀ ਜਿਹੜਾ ਘਰ ਹੈ ਉਹ ਵੀ ਇੱਥੇ ਹੈ ਤੇ ਜਿਹੜਾ ਕਾਲਜ ਹੈ ਉਸ ਕਾਲਜ 'ਚ ਅਸੀਂ ਮੌਜੂਦ ਹਾਂ, ਉਸ ਕਲਾਸ 'ਚ ਮੌਜੂਦ ਹਾਂ ਜਿਸ ਕਾਲਜ ਦੇ ਵਿੱਚ ਜਿਹੜੀ ਸਟੱਡੀ ਕਰਦੇ ਰਹੇ ਹੋ।
ਸਾਡੇ ਵਾਸਤੇ ਬਹੁਤ ਮਾਣ ਵਾਲੀ ਗੱਲ ਆ, ਸਾਡਾ ਇਮਾਨ ਤਾਜ਼ਾ ਹੁੰਦਾ, ਭਾਵੁਕ ਵੀ ਅੱਜ ਦੇ ਦਿਨ 'ਤੇ ਮਹਿਸੂਸ ਕਰ ਰਹੇ ਹਾਂ ਕਿ ਐਡੀ ਵੱਡੀ ਸ਼ਖਸੀਅਤ ਗੁਰੂ ਸਾਹਿਬ ਨੇ ਐਡੀ ਵੱਡੀ ਸ਼ਖਸੀਅਤ ਦੀ ਦਾਤ ਸਾਨੂੰ ਅੰਮ੍ਰਿਤਸਰ ਨੂੰ ਦਿੱਤੀ ਹੈ, ਸਾਡੇ ਪੰਜਾਬੀਆਂ ਨੂੰ ਦਿੱਤੀ ਹੈ। ਡਾਕਟਰ ਮਨਮੋਹਨ ਸਿੰਘ ਕਈ ਡਿਪਾਰਟਮੈਂਟਸ ਦੇ ਵਿੱਚ ਚੀਫ ਐਡਵਾਈਜ਼ਰ ਵੀ ਰਹੇ, ਪਲੈਨਿੰਗ ਕਮਿਸ਼ਨ ਦੇ ਵਿੱਚ ਵੀ ਡਿਪਟੀ ਚੇਅਰਮੈਨ ਰਹੇ, ਆਰ ਬੀ ਆਈ ਗਵਰਨਰ ਵੀ ਰਹੇ, ਵਰਲਡ ਬੈਂਕ ਦੇ ਨਾਲ ਵੀ ਕੰਮ ਕੀਤਾ, ਪ੍ਰਾਈਮ ਮਿਨਿਸਟਰ ਆਫ ਇੰਡੀਆ ਵੀ ਰਹੇ, ਫਾਈਨੈਂਸ ਮਿਨਿਸਟਰ ਵੀ ਰਹੇ, ਜਿਨ੍ਹਾਂ ਨੂੰ ਆਰ ਇੱਕ ਇੰਨਾ ਵੱਡਾ ਇਕਨੋਮਿਕ ਆਰਕੀਟੈਕਚਰ ਕਿਹਾ ਜਾਂਦਾ ਸੀ। ਉਹਨਾਂ ਨੇ ਉੱਨੀ ਸੌ ਬਾਨਵੇਂ ਦੇ ਵਿੱਚ ਲਿਬਰਲਾਈਜੇਸ਼ਨ ਦੇ ਵਿੱਚ ਵੀ ਅਹਿਮ ਰੋਲ ਅਦਾ ਕੀਤਾ। ਉਸ ਤੋਂ ਬਾਅਦ ਜਿਹੜਾ ਬਾਈਲੈਟਰਲ ਟਰੇਡ ਹੋਇਆ ਸੀ ਅਟਾਰੀ ਰੇਲਵੇ ਸਟੇਸ਼ਨ ਤੋਂ, ਉਹਨੂੰ ਵੀ ਫੈਸਿਲਿਟੇਟ ਕਰਵਾਇਆ। ਜਿਹੜਾ ਗਲਿਆਰਾ ਪ੍ਰੋਜੈਕਟ ਸੀ, ਉਹਦੇ ਵਿੱਚ ਕਰੀਬ ਬਹੱਤਰ ਕਰੋੜ ਬਹੱਤਰ ਕਰੋੜ ਦੇ ਫੰਡਸ ਵੀ ਉਹਨਾਂ ਨੇ ਮੁਹੱਈਆ ਕਰਵਾਏ। ਉਸ ਤੋਂ ਬਾਅਦ ਐਲੀਵੇਟਡ ਰੋਡ ਵੀ ਉਹਨਾਂ ਨੇ ਅੰਮ੍ਰਿਤਸਰ ਦੇ ਵਿੱਚ ਬਣਾਈ ਕਰੀਬ ਢਾਈ ਸੌ ਕਰੋੜ ਦੇ ਨਾਲ।
ਪਵਨ ਜੀ, ਸਿਆਸਤ ਦੀ ਗੱਲ ਕਰਦੇ ਹਾਂ, ਅੱਜ ਕੱਲ੍ਹ ਦੇ ਜਿਹੜੀ ਸਿਆਸਤਦਾਨ ਇੱਕ ਦੂਜੇ 'ਤੇ ਲਾਂਛਨ ਪਾਉਂਦੀ ਹੈ, ਕੂੜਾ ਸੁੱਟਦੀ ਹੈ, ਮਗਰ ਉਹਨਾਂ ਦੇ ਰਾਜ ਦੇ ਵਿੱਚ ਅੱਜ ਤੱਕ ਉਹਨਾਂ ਨੇ ਕਿਸੇ 'ਤੇ ਵੀ ਟਿੱਪਣੀ ਨਹੀਂ ਕੀਤੀ, ਕਿਸੇ ਨੂੰ ਵੀ ਬੁਰਾ ਨਹੀਂ ਕਿਹਾ। ਇੱਕ ਸਾਇਲੈਂਟ ਪੀਐਮ ਦਾ ਜਿਹੜਾ ਖਿਤਾਬ ਹੈ ਜੇ ਅਸੀਂ ਕਹੀਏ ਤਾਂ ਉਹਨਾਂ ਨੂੰ ਮਿਲਿਆ ਹੋਇਆ ਹੈ ਕਿ ਸਾਇਲੈਂਟ ਰਹਿਣਾ ਉਹਨਾਂ ਦਾ ਜਿਹੜਾ ਮਨੋਬਲ ਸੀ ਉਹੀ ਸੀ।
ਦੇਖੋ, ਉਹਨਾਂ ਨੇ ਰਾਜਨੀਤੀ ਔਰ ਸਮਾਜਿਕ ਕਦਰਾਂ ਕੀਮਤਾਂ ਨੂੰ ਬਿਲਕੁਲ ਉਹਦਾ ਸੁਮੇਲ ਬਣਾ ਕੇ ਰੱਖਿਆ। ਡਾਕਟਰ ਮਨਮੋਹਨ ਸਿੰਘ ਇੱਕ ਐਸੀ ਸ਼ਖਸੀਅਤ ਸੀ, ਮੈਂ ਅੱਗੇ ਹੀ ਅਰਜ਼ ਕੀਤਾ ਕਿ ਉਹਨਾਂ ਨੂੰ ਭਾਰਤੀ ਆਰਥਿਕ ਸੁਧਾਰਾਂ ਦਾ ਆਰਕੀਟੈਕਟ ਕਿਹਾ ਜਾਂਦਾ। ਉਹਨਾਂ ਦਾ ਸ਼ਾਂਤ ਸੁਭਾਅ, ਉਹਨਾਂ ਦਾ ਘੱਟ ਬੋਲਣਾ, ਉਹਨਾਂ ਦਾ ਸਿੰਪਲ ਲਿਵਿੰਗ, ਹਾਈ ਥਿੰਕਿੰਗ ਰੱਖਣਾ, ਉਹਨਾਂ ਦੇ ਵਿਚਾਰਾਂ ਦੇ ਸੁਮੇਲ ਨੂੰ ਬਹੁਤ ਉੱਚ ਪੱਧਰੀ ਬਣਾਏ ਰੱਖਣਾ, ਉਹਨਾਂ ਦੀ ਰਾਜਨੀਤਿਕ ਪਰਸੋਨੀਫਾਈ ਨੂੰ ਬਹੁਤ ਤਗੜੇ ਲੈਵਲ 'ਤੇ ਬਿਆਨ ਕਰਦਾ। ਨੈਸ਼ਨਲੀ ਵੀ, ਇੰਟਰਨੈਸ਼ਨਲ ਵੀ ਪੋਲੀਟੀਸ਼ੀਅਨਸ, ਲੀਡਰਸ ਉਹਨਾਂ ਕੋਲੋਂ ਸਿੱਖਦੇ ਆ, ਉਹਨਾਂ ਦੇ ਕਰੈਕਟਰ ਤੋਂ ਸਿੱਖਦੇ ਆ, ਉਹਨਾਂ ਦੇ ਚਰਿੱਤਰ ਤੋਂ ਸਿੱਖਦੇ ਆ। ਔਰ ਉਹਨਾਂ ਦੀ ਇੱਦਾਂ ਦੀ ਅਗਵਾਈ ਕੀਤੀ ਜਿਹਦੇ ਵਿੱਚ ਉਹਨਾਂ ਨੇ ਦਇਆ, ਕਦਰਾਂ ਕੀਮਤਾਂ, ਇਮਾਨਦਾਰੀ, ਉਹ ਸਾਰੀਆਂ ਚੀਜ਼ਾਂ ਬਹੁਤ ਚੁਣੌਤੀਆਂ ਦੇ ਬਾਵਜੂਦ ਵੀ ਆਪਣੇ ਮੇਨਟੇਨ ਰੱਖੀਆਂ, ਮਿਆਰ ਉਹਨਾਂ ਦਾ ਬਣਾ ਕੇ ਰੱਖਿਆ। ਔਰ ਬੜੀ ਅਟੁੱਟ ਇੱਕ ਵਚਨਬੱਧਤਾ ਉਹਨਾਂ ਨੇ ਭਾਰਤੀ ਤਰੱਕੀ ਨੂੰ ਯੋਗਦਾਨ ਐਡਾ ਵੱਡਾ ਦਿੱਤਾ, ਜਿਹਦੇ ਵਿੱਚ ਉਹਨਾਂ ਦਾ ਬਹੁਤ ਤਕੜਾ ਵਿਸ਼ਵਾਸ ਸੀ ਕਿ ਅਸੀਂ ਬੜੀ ਸਿੰਪਲੀਸਿਟੀ ਦੇ ਨਾਲ, ਬਹੁਤ ਉੱਚੀ ਸੋਚ ਦੇ ਨਾਲ, ਬੜੇ ਕੋਮਲ ਹਿਰਦੇ ਨਾਲ, ਬੜੇ ਦਿੱਗਜ ਤਰੀਕੇ ਦੇ ਨਾਲ ਵੀ ਭਾਰਤ ਨੂੰ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਲਿਜਾਣਾ, ਨਾਮਣਾ ਖੱਟਣਾ, ਔਰ ਉਹਨਾਂ ਨੇ ਉਹ ਕਰਕੇ ਇੰਪਲੀਮੈਂਟ ਔਨ ਗਰਾਊਂਡ ਦਿਖਾ ਦਿੱਤਾ, ਅਮਲ ਦਰਾਮਦ ਕਰਾ ਕੇ ਦਿਖਾ ਦਿੱਤਾ। ਸੋ ਬੜੇ ਸ਼ਾਂਤ ਔਰ ਸਰਲ ਸੁਭਾਅ ਦੇ ਵਿਅਕਤੀ, ਇੱਕ ਇੱਦਾਂ ਦੇ ਬੁੱਧੀਜੀਵੀ ਜਿਨ੍ਹਾਂ ਦਾ ਲੋਹਾ ਪੂਰੀ ਦੁਨੀਆ ਦੇ ਵਿੱਚ ਮੰਨਿਆ ਗਿਆ, ਇੱਕ ਇੱਦਾਂ ਦੀ ਸ਼ਖਸੀਅਤ ਜਿਨ੍ਹਾਂ ਨੂੰ ਲਾਈਫ 'ਚ ਬਹੁਤ ਚੈਲੰਜਸ ਰਹੇ। ਦੋ ਹਜ਼ਾਰ ਚਾਰ ਤੋਂ ਚੌਦਾਂ ਤੱਕ ਉਹਨਾਂ ਦੇ ਪ੍ਰਾਈਮ ਮਿਨਿਸਟਰੀਅਲ ਟੈਨਿਓਰ ਦੇ ਵਿੱਚ ਵੀ ਉਹਨਾਂ ਦੀ ਸਰਕਾਰ ਦੇ ਉੱਤੇ ਬਹੁਤ ਵੱਡੇ ਆਰੋਪ ਪ੍ਰਤਿਆਰੋਪ ਹੋਏ, ਪਰ ਨਿੱਜੀ ਤੌਰ 'ਤੇ ਡਾਕਟਰ ਮਨਮੋਹਨ ਸਿੰਘ ਜੀ ਦੇ ਉੱਪਰ ਕੋਈ ਵੀ ਆਰੋਪ ਨਹੀਂ ਲੱਗਾ, ਕੋਈ ਦਾਗ ਧੱਬਾ ਨਹੀਂ ਲੱਗਾ, ਕੋਈ ਟੇਂਟ ਨਹੀਂ ਲੱਗਾ। ਅੱਜ ਵੀ ਵਿਰੋਧੀ ਵੀ ਵਿਰੋਧੀ ਪਾਰਟੀਆਂ ਵਾਲੇ ਵੀ ਉਹਨਾਂ ਦੀ ਇਮਾਨਦਾਰੀ ਦੀਆਂ ਸਹੁੰ ਚੱਕਦੇ ਨੇ। ਅੱਜ ਦੇ ਪ੍ਰਾਈਮ ਮਿਨਿਸਟਰ ਸ਼੍ਰੀ ਨਰਿੰਦਰ ਮੋਦੀ ਵੀ ਉਹਨਾਂ ਦਾ ਸਤਿਕਾਰ ਸਨਮਾਨ ਕਰਦੇ, ਉਹਨਾਂ ਦੇ ਚਰਨ ਛੂੰਹਦੇ, ਉਹਨਾਂ ਕੋਲੋਂ ਵਿਜ਼ਨ ਮੰਗਦੇ, ਉਹਨਾਂ ਕੋਲੋਂ ਡਾਇਰੈਕਸ਼ਨ ਮੰਗਦੇ ਦੇਖੇ ਗਏ ਆ। ਉਹ ਕਹਿੰਦੇ ਰਹੇ ਆ ਕਿ ਡਾਕਟਰ ਮਨਮੋਹਨ ਸਿੰਘ ਕਿਸੇ ਪਾਰਟੀ ਵਿਸ਼ੇਸ਼ ਦੇ ਨਹੀਂ, ਕਿਸੇ ਵਰਗ ਵਿਸ਼ੇਸ਼ ਦੇ ਨਹੀਂ, ਕਿਸੇ ਧਰਮ ਵਿਸ਼ੇਸ਼ ਦੇ ਨਹੀਂ। ਡਾਕਟਰ ਮਨਮੋਹਨ ਸਿੰਘ ਦੇਸ਼ ਨੂੰ ਚਲਾਉਣ ਵਾਸਤੇ ਸਾਡੀ ਵੀ ਸਹਾਇਤਾ ਕਰਨ, ਸਾਡੇ ਨਾਲ ਚੱਲਣ। ਸੋ ਡਾਕਟਰ ਮਨਮੋਹਨ ਸਿੰਘ ਆਪਣੀ ਅੰਤਿਮ ਸਾਂਸ ਤੱਕ, ਮੈਂ ਕਹੂੰਗਾ ਕਿ ਉਹ ਦੇਸ਼ ਦੀ ਸੇਵਾ ਦੇ ਵਿੱਚ ਲੱਗੇ ਰਹੇ, ਪੰਜਾਬੀਆਂ ਦੀ ਸੇਵਾ ਦੇ ਵਿੱਚ ਲੱਗੇ ਰਹੇ ਔਰ ਆਪਣੇ ਮਾਣ ਮੱਤੇ ਇਤਿਹਾਸ ਨੂੰ, ਸ਼ਾਨ ਮੱਤੇ ਇਤਿਹਾਸ ਨੂੰ ਬਰਕਰਾਰ ਰੱਖਣ ਦੇ ਵਿੱਚ ਉਹਨਾਂ ਦੇ ਖੂਨ ਦਾ ਕਤਰਾ ਕਤਰਾ ਔਰ ਆਖਰੀ ਸਾਹ ਇਸ ਮਿੱਟੀ ਦੇ ਵਿੱਚ ਸ਼ਾਮਲ ਰਹਿਣਗੇ। ਪੂਰੀ ਦੇਸ਼ੋ ਦੁਨੀਆ ਦੇ ਵਿੱਚ ਸੋਗ ਦੀ ਲਹਿਰ ਆ। ਅੱਜ ਉਹਨਾਂ ਦੇ ਕਾਲਜ ਦੇ ਵਿੱਚ ਵੀ ਤੁਸੀਂ ਆ ਕੇ ਦੇਖ ਲਿਆ ਕਿ ਕਿੰਨਾ ਸ਼ਾਨ ਮੱਤਾ ਉਹਨਾਂ ਦੀ ਜੀਵਨੀ ਦੇ ਬਾਰੇ, ਉਹਨਾਂ ਦੀਆਂ ਫੋਟੋਗ੍ਰਾਫਸ, ਉਹਨਾਂ ਦੇ ਸੁਵੀਨੀਅਰਸ, ਉਹਨਾਂ ਦੇ ਹਰ ਪਾਸੇ ਪੋਸਟਰਸ, ਬੈਨਰ, ਕਿ ਆਉਣ ਵਾਲੀ ਪੀੜ੍ਹੀ, ਵਿਦਿਆਰਥੀ ਉਹਨਾਂ ਦੀ ਇਸ ਵੱਡੀ ਸੋਚ ਤੋਂ ਸੇਧ ਲੈ ਸਕਣ, ਆਪਣਾ ਇਮਾਨ ਤਾਜ਼ਾ ਕਰ ਸਕਣ ਔਰ ਸੋਚ ਸਕਣ ਕਿ ਡਾਕਟਰ ਮਨਮੋਹਨ ਸਿੰਘ ਕਿੰਨਾ ਹਾਲਾਤਾਂ ਦੇ ਵਿੱਚ ਨਿਕਲ ਕੇ, ਪੜ੍ਹ ਕੇ ਇੰਨੇ ਵੱਡੇ ਵੱਡੇ ਅਹੁਦਿਆਂ ਦੇ, ਦੇਸ਼ ਦੇ ਟੌਪ ਮੋਸਟ ਅਹੁਦੇ 'ਤੇ ਪਹੁੰਚੇ ਆ। ਸੋ ਬਹੁਤ ਅਫਸੋਸ ਅਸੀਂ ਜ਼ਾਹਰ ਕਰ ਰਹੇ ਹਾਂ ਅੱਜ ਦੇ ਦਿਨ ਦੇ ਉੱਤੇ, ਮਨ ਦੁਖੀ ਆ, ਪਰ ਸਾਨੂੰ ਡਾਕਟਰ ਮਨਮੋਹਨ ਸਿੰਘ ਜੀ ਦੇ ਜੀਵਨ ਤੋਂ ਸਿੱਖਣਾ ਚਾਹੀਦਾ। ਉਹਨਾਂ ਵਰਗਾ ਕਿਰਦਾਰ, ਕਰੈਕਟਰ, ਤਰਬੀਅਤ ਸਾਨੂੰ ਵੀ ਆਪਣੇ ਅੰਦਰ ਪੈਦਾ ਕਰਕੇ ਦੇਸ਼ ਦੀ ਸੇਵਾ ਦੇ ਵਿੱਚ ਯੋਗਦਾਨ ਪਾਉਣਾ ਚਾਹੀਦਾ।
ਜੀ ਬਿਲਕੁਲ, ਡਾਕਟਰ ਮਨਮੋਹਨ ਸਿੰਘ ਜੀ ਨੂੰ ਚਾਹਣ ਵਾਲੇ ਇਸ ਕਾਲਜ ਦੇ ਵਿੱਚ ਪਹੁੰਚ ਰਹੇ ਨੇ, ਉਹਨਾਂ ਨੂੰ ਸ਼ਰਧਾਂਜਲੀ ਦੇ ਰਹੇ ਨੇ। ਪਹਿਲਾਂ ਇੱਕ ਤਸਵੀਰਾਂ ਹੋਰ ਸਾਂਝੀਆਂ ਕਰ ਦਿੰਦੇ ਹਾਂ। ਉਹ ਕਾਲਜ ਹੈ, ਤੁਸੀਂ ਦੇਖੋ ਕਿ ਉਹ ਪੁਰਾਣੀ ਇਮਾਰਤਾਂ ਹੀ ਇਸ ਕਾਲਜ ਦੀਆਂ ਦੇਖਣ ਨੂੰ ਮਿਲਣਗੀਆਂ, ਜਿੱਥੇ ਕਿ ਮਨਮੋਹਨ ਸਿੰਘ ਜੀ ਆਪਣੀ ਪੜ੍ਹਾਈ ਜਿਹੜੀ ਹੈ ਉਹਨਾਂ ਨੇ ਕਾਲਜ ਦੀ ਜਿਹੜੀ ਮੁਕੰਮਲ ਕੀਤੀ ਹੈ, ਉਸ ਦੀਆਂ ਖਾਸ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੇ ਇਸ ਕਾਲਜ ਦੇ ਵਿੱਚ ਇੱਕ ਹਰ ਇੱਕ ਕੋਨੇ ਦੇ ਉੱਤੇ ਮਨਮੋਹਨ ਸਿੰਘ ਜੀ ਦੀ ਇੱਕ ਫੋਟੋ ਜ਼ਰੂਰ ਦਿਖਾਈ ਦੇਗੀ, ਜੋ ਕਿ ਇਸ ਕਾਲਜ ਦੇ ਵਿੱਚ ਉਹਨਾਂ ਦੀ ਯਾਦ ਹੈ ਜਿਹੜੀ ਹਰ ਪਲ ਲਈ ਯਾਦ ਕਰਾਉਣ ਵਾਸਤੇ, ਉਹਨਾਂ ਨੂੰ ਜਾਣੂ ਕਰਵਾਉਣ ਵਾਸਤੇ ਇਸ ਕਾਲਜ ਦੇ ਵਿੱਚ ਹੈ। ਤੇ ਆਉਣ ਵਾਲੇ ਬੱਚੇ ਵੀ ਇੱਥੇ ਜਿਹੜੇ ਹੁੰਦੇ ਨੇ, ਜਿਹੜੇ ਅੰਮ੍ਰਿਤਸਰ ਸ਼ਹਿਰ ਦੇ ਵੀ, ਉਹ ਵੀ ਪ੍ਰਾਊਡ ਕਰਦੇ ਨੇ ਕਿ ਸਾਡੇ ਸ਼ਹਿਰ ਦਾ ਨੌਜਵਾਨ ਜਿਹੜਾ ਸੀ ਪ੍ਰਧਾਨ ਮੰਤਰੀ ਬਣਿਆ, ਤੇ ਅੱਜ ਵੀ ਲੋਕ ਉਹਨਾਂ ਨੂੰ ਨਮ ਅੱਖਾਂ ਨਾਲ ਯਾਦ ਕਰ ਰਹੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਉਹਨਾਂ ਕੋਲ ਕਿਸੇ ਨਾ ਕਿਸੇ ਕੋਈ ਨਾ ਕੋਈ ਕੋਈ ਨਾ ਕੋਈ ਜਿਹੜੀ ਚੀਜ਼ ਹੈ ਉਹ ਜ਼ਰੂਰ ਸਿੱਖਣਗੇ, ਕਿਉਂਕਿ ਉਹਨਾਂ ਦੇ ਦੱਸੇ ਹੋਏ ਮਾਰਗ ਇੱਕ ਦੁਨੀਆ ਦੇ ਵਿੱਚ ਇੱਕ ਚੰਗਾ ਸ਼ਖਸ ਬਣਨ ਨੂੰ ਕਾਫੀ ਨੇ। ਕੈਮਰਾਮੈਨ ਮਨੋਜ ਦੇ ਨਾਲ ਮੈਂ ਮਾਨਵ, Live Punjabi TV, ਅੰਮ੍ਰਿਤਸਰ।
ਤੁਸੀਂ ਦੇਖ ਰਹੇ ਹੋ Live Punjabi TV.